ਸਤਿ ਸ੍ਰੀ ਅਕਾਲ ਦੋਸਤੋ, ਮਸ਼ਹੂਰ ਬਲੌਗਰ ਡਾਕੂ 307 ਦੇ ਘਰ ਖੁਸ਼ੀਆਂ ਆ ਗਈਆਂ ਹਨ ਅਤੇ ਥੋੜੇ ਦਿਨ ਪਹਿਲਾਂ ਹੀ ਡਾਕੂ ਨੇ ਬਲੌਗ ਪਾਇਆ ਸੀ, ਜਿਸ ਦੇ ਵਿੱਚ ਉਸਨੇ ਦੱਸਿਆ ਸੀ ਵੀ ਸਾਡੇ ਘਰ ਇੱਕ ਨਵਾਂ ਮਹਿਮਾਨ ਹੈ ਜਿਹੜਾ ਆਉਣ ਵਾਲਾ ਹੈ। ਤੇ ਇਸ ਦੇ ਨਾਲ ਹੀ ਉਸਨੇ ਨਵੀਂ ਅਪਡੇਟ ਦਿੱਤੀ ਨਵੇਂ ਬਲੌਗ ਦੇ ਵਿੱਚ, ਜਿਸ ਦੇ ਵਿੱਚ ਉਸਨੇ ਦੱਸਿਆ ਵੀ ਸਰਬ ਦੀ, ਯਾਨੀ ਕਿ ਉਸਦੀ ਪਤਨੀ ਦੀ ਹਾਲਤ ਹੈ ਜਿਹੜੀ ਖਰਾਬ ਹੋ ਰਹੀ ਹੈ। ਥੋੜੇ ਟਾਈਮ ਬਾਅਦ ਹੀ ਵੇਟ ਕਰਨ ਤੋਂ ਬਾਅਦ ਡਾਕੂ 307 ਦੇ ਘਰ ਖੁਸ਼ੀਆਂ ਆਈਆਂ ਹਨ ਅਤੇ ਇਹਨਾਂ ਦੇ ਘਰ ਇੱਕ ਨਵੇਂ ਬੇਬੀ ਨੇ ਜਨਮ ਲਿਆ ਹੈ। ਇਹਨਾਂ ਨੇ ਦੱਸਿਆ ਹੈ ਵੀ ਅਸੀਂ 3-4 ਦਿਨਾਂ ਤੱਕ ਦੱਸਾਂਗੇ ਵੀ ਇਹਨਾਂ ਦੇ ਘਰ ਬੱਚਾ ਬੇਟੀ ਆਈ ਹੈ ਜਾਂ ਬੇਟਾ ਆਇਆ ਹੈ, ਪਰ ਇਹਨਾਂ ਦੀਆਂ ਗੱਲਾਂ ਤੋਂ ਪਤਾ ਲੱਗਦਾ ਹੈ ਤੇ ਲੋਕ ਜੱਜਮੈਂਟ ਕਰ ਰਹੇ ਹਨ, ਫੈਨਸ ਇਹਨਾਂ ਦੇ, ਜੋ ਕਿ ਇਹਨਾਂ ਦੇ ਵਲੌਗਸ ਨੇ ਜਿਹੜੇ ਡੇਲੀ ਦੇਖਦੇ ਹਨ, ਉਹ ਇਹ ਜੱਜਮੈਂਟ ਕਰ ਰਹੇ ਹਨ ਵੀ ਡਾਕੂ ਦੇ ਘਰੇ ਹੁਣ ਇੱਕ ਪੁੱਤ ਨੇ ਜਨਮ ਲਿਆ ਹੈ ਅਤੇ ਇਹਨਾਂ ਦਾ ਮਨ ਵੀ ਇਹੀ ਸੀ ਵੀ ਸਾਡੇ ਘਰ ਪੁੱਤ ਹੀ ਹੋਵੇ, ਕਿਉਂਕਿ ਥੋੜਾ ਟਾਈਮ ਪਹਿਲਾਂ ਹੀ ਇਸ ਵੀਰ ਦੇ ਪਿਤਾ ਦੀ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਇਹਨਾਂ ਦਾ ਮਨ ਹੈ ਜਿਹੜਾ ਬਹੁਤ ਹੀ ਜ਼ਿਆਦਾ ਉਦਾਸ ਰਹਿੰਦਾ ਸੀ ਅਤੇ ਘਰ ਦੇ ਵਿੱਚ ਇੱਕ ਫੈਮਿਲੀ ਮੈਂਬਰ ਘਟ ਗਿਆ ਸੀ। ਹੁਣ ਇਸ ਤੋਂ ਬਾਅਦ ਨਵਾਂ ਜੀ ਇਹਨਾਂ ਦੇ ਘਰ ਆਇਆ ਹੈ ਤੇ ਇਸ ਦੀ ਮਾਂ ਨੇ ਸਾਰੇ ਹਸਪੀਟਲ ਦੇ ਵਿੱਚ ਮਠਿਆਈਆਂ ਵੰਡ ਕੇ ਆਪਣੇ ਪੋਤੇ ਦਾ ਸਵਾਗਤ ਕੀਤਾ ਹੈ ਅਤੇ ਇਹਨਾਂ ਨੇ ਬਹੁਤ ਹੀ ਜ਼ਿਆਦਾ ਖੁਸ਼ੀ ਮਨਾਈ ਹੈ। ਡਾਕੂ ਨੇ ਇਹ ਵੀ ਦੱਸਿਆ ਵੀ ਆਪਾਂ ਥੋੜੇ ਦਿਨਾਂ ਤੱਕ ਬੱਚੇ ਦਾ ਫੇਸ ਰਿਵੀਲ ਕਰਾਂਗੇ ਅਤੇ ਹੁਣ ਮਾਂ ਪੁੱਤ ਦੋਨੋਂ ਹੀ ਠੀਕ ਹਨ ਅਤੇ ਤੁਸੀਂ ਵੀ ਸੋਹਣੇ ਸੋਹਣੇ ਨਾਮ ਸੋਚ ਕੇ ਰੱਖੋ। ਅਤੇ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਵੀ ਜਿਹੜੇ ਸਾਨੂੰ ਕਮੈਂਟਸ ਦੇ ਵਿੱਚ ਵਧਾਈਆਂ ਦੇ ਰਹੇ ਹਨ, ਉਹਨਾਂ ਦਾ ਬਹੁਤ ਹੀ ਜ਼ਿਆਦਾ ਧੰਨਵਾਦ ਹੈ।